ਹਾਂਜੀ, ਗੁੱਡ ਮਾਰਨਿੰਗ ਜੀ ਬਈ ਸਾਰਿਆਂ ਨੂੰ। ਹੋਰ ਕਿਵੇਂ ਹੋ ਸਾਰੇ, ਠੀਕ ਹੋ? ਘਰ ਪਰਿਵਾਰ ਸਾਰਿਆਂ ਦੇ ਬਈ ਵਧੀਆ ਨੇ ਤੇ ਵਾਹਿਗੁਰੂ ਕਿਰਪਾ ਕਰੇ ਜਾਨਵਰ ਵਗੈਰਾ ਵੀ ਵਧੀਆ ਹੋਣ। ਤੇ ਇੱਕ ਤਾਂ ਬਈ ਐਂ ਦੱਸਿਓ ਵੀ ਯਾਰ ਆਪਣੀ ਵੀਡੀਓ ਦੀ ਕਲੀਅਰਟੀ ਕਿੰਨੀ ਕੁ ਹੈ, ਵੀ ਕਿੰਨੀ ਕੁ ਕਲੀਅਰ ਆਉਂਦੀ ਆ ਆਪਣੀ ਵੀਡੀਓ। ਤੇ ਬਾਕੀ ਹੋਰ ਕੀ ਪੁੱਛਣਾ ਸੀ, ਤੇ ਇੱਕ ਕੱਲ੍ਹ ਦੁਸਹਿਰਾ ਤੁਹਾਨੂੰ ਕਿਵੇਂ ਰਿਹਾ ਹਨਾ, ਉਹ ਦੱਸਿਓ। ਤੇ ਜਾਨਵਰ ਜਨਵਰ ਆਪਣੇ ਬੈਠੇ ਨੇ ਬਾਈ ਸੈੱਟ, ਠੀਕ ਆ। ਤੇ ਆ ਬੈਠਾ ਆਪਣਾ ਬੱਚਾ। ਤੇ ਅੱਜ ਦੋ Kabootar ਉਡਾਵਾਂਗੇ, ਜਿਹੜੇ ਲਾਲ ਨਾਲ ਹਰੇ ਪੱਲੇ ਵਾਲਾ ਬੱਚਾ ਸੀ ਉਹ ਨਹੀਂ ਉਡਾਉਂਦੇ ਬਈ, ਦੋਨੇ ਭਾਈ ਨੇ ਉਹ ਆਪਸ ਦੇ ਵਿੱਚ ਇੱਕ ਝੋਲੀ ਦੇ ਨੇ। ਉਹਦਾ ਕਾਲ ਖੜਾਵਾਂਗੇ। ਆ ਬੈਠਾ ਇੱਕ ਕਬੂਤਰੀ ਬੈਠੀ ਉਹ ਕੰਤ ਵਾਲੀ ਥੱਲੇ, ਉਹ ਉਡਾਵਾਂਗੇ, ਦੋਨੇ ਉਡਾਵਾਂਗੇ। ਚੱਲ ਜਿਹੜਾ ਉੱਡਣਗੇ ਘੰਟਾ ਡੇਢ ਘੰਟਾ, ਹੁਣ ਬੰਦ ਵਾਲੇ ਟਾਈਮ ਦੇ ਨੇ ਬਾਈ, ਖੁੱਲ ਕੇਰਾਂ ਤਾਂ ਖੁੱਲਣ ਲੱਗ ਗਏ ਸੀ। ਆਹ ਤਾਂ ਬੱਚਾ ਇੱਕ ਦਿਨ ਪੂਰੀ ਅੱਤ ਕਰਾਈ ਇਹਨੇ ਤਾਂ। ਤੇ ਚਲੋ ਮੈਂ ਇਹਨੂੰ ਕੱਢ ਲਾਂ। ਕੋਟੇ 'ਚ ਤਾਂ ਨਹੀਂ ਕੁਛ ਇੱਕ ਵਜੇ ਤਾਂ ਗਿਆ। ਆ ਜਾ ਤੂੰ ਵੀ ਫਿਰ। ਚੈੱਕ ਕਰੋ ਪੱਠੀ, ਬਹੁਤ ਸੋਹਣੀ ਪੱਠੀ ਆ ਬਾਈ, ਬਾਹਲੀ ਸਫਾਈ ਭਾਲਦੇ ਆ। ਆਹ ਖਰਾ ਪਿਆ ਮਾਰ। ਇਹ Kabootar ਆ ਬਾਈ, ਹਜੇ ਚੱਲ ਨਿਆਣਾ ਹੂੰ ਤਾਂ ਹੁਣ Kabootar ਆ ਇਹ। ਇਹ ਦੋਨੇ ਇਹਨਾਂ ਦਾ ਰੰਗ ਰੁੰਗ ਲਾਈਏ ਯਾਰ, ਉਹਨੇ ਸਾਫ਼ ਹੀ ਦਿਖਣ ਲੱਗ ਗਏ। ਇੱਕ ਬਈ ਆਪਾਂ ਨਾ ਕੱਲ੍ਹ ਆਹ ਟਾਕੀ ਫਿੱਟ ਕਰਦੇ ਸੀਗੇ, ਤੇ ਇਹ ਯਾਰ ਥੋੜ੍ਹੀ ਜਿਹੀ ਇਹਦੇ ਜਿਹੜੇ ਵਿੱਚ ਆਹ ਲੱਗੇ ਹੋਏ ਨੇ ਆਹ ਚੀਜ਼ਾਂ, ਇਹ ਵੱਡੀਆਂ ਨੇ ਥੋੜ੍ਹੀਆਂ ਜਿਹੀਆਂ, ਐ ਚੋਂ ਬਾਹਰ ਨੂੰ ਦੀਂਦੀ ਆ ਇਹ। ਹੁਣ ਤਾਂ ਕਰਕੇ ਇਹਨੂੰ ਥੋੜ੍ਹਾ ਜਿਹਾ ਕੱਟੂੰਗਾ ਮੈਂ, ਕੱਟ ਕੇ ਫਿਰ ਸੈੱਟ ਕਰਾਂਗੇ। ਹੁਣ ਤਾਂ ਉਹਨੇ ਕਿਹਾ ਸੀਗਾ ਮੈਨੂੰ ਦੀਪੀ ਨੇ, ਕਹਿੰਦਾ ਮੈਂ ਆ ਜਾਊਂਗਾ ਟਰਾਲੀ ਲੈ ਕੇ, ਕੋਈ ਇਸ਼ੂ ਨਹੀਂ। ਚੱਲ ਜੇ ਉਹ ਆਉਂਦਾ ਗਾ ਫਿਰ ਆਪਾਂ ਉਹ ਕਰ ਦਾਂਗੇ। ਤੇ ਬਾਕੀ ਬਈ ਹੁਣ ਮਿੱਟੀ ਮੁੱਟੀ ਪਾਤੀ ਰਹਾ ਛੱਤ ਤੇ, ਕਰੋ ਚੈੱਕ। ਮਿੱਟੀ ਮੁੱਟੀ ਪਾ ਕੇ ਜਾਵਾਂ, ਕੰਮ ਓਕੇ ਕਰਿਆ ਪਿਆ ਹੁਣ ਆਪਣਾ। ਅੱਜ ਸਾਫ ਸਫਾਈ ਵੀ ਕਰੀ ਪਈ ਆ। ਆਹ ਮਿੱਟੀ ਇੱਥੇ ਜਿਹੜਾ ਢੇਰ ਲੱਗ ਰਿਹਾ ਸੀ ਉਹ ਆਪਾਂ ਕੱਲ੍ਹ ਚੱਕਤੀ ਸੀ ਸਾਰੀ, ਇੰਨੀ ਕੁ ਮਿੱਟੀ ਰਹਿ ਗਈ। ਚੱਲ ਇੰਨੀ ਕੁ ਤਾਂ ਮਾੜਾ ਮੋਟਾ ਸੈਟਿੰਗ ਆਪਾਂ ਹੋਰ ਪਾਸੇ ਕਰ ਦਾਂਗੇ, ਕੋਈ ਵੱਡੀ ਗੱਲ ਨਹੀਂ। ਇੱਕ ਆਪਾਂ ਨੂੰ ਪੌੜੀ ਲਿਆਉਣ ਵਾਲੀ ਆ ਨਵੀਂ ਯਾਰ, ਪੌੜੀ ਦਾ ਵੀ ਚੱਕਰ ਪੈਂਦਾ ਹਨਾ। ਤੇ ਬਾਕੀ ਹੁਣ ਇਹਨਾਂ ਨੂੰ ਬਈ ਮਾੜਾ ਜਿਹਾ ਰੋੜੇ ਪਾ ਦਾਂ ਕੁੱਟ ਕੇ, ਰੋੜੇ ਵੀ ਜ਼ਰੂਰੀ ਨੇ।
ਇਹ ਕਿਉਂ ਫਿਰ ਹੁਣ ਸਾਫ਼ ਹੋ ਜਾਂਦਾ ਕਬੂਤਰ ਅੰਦਰੋਂ ਰੋੜੇ ਖਾ ਕੇ। ਜ਼ਰੂਰੀ ਨੇ ਰੋੜੇ ਤਾਂ ਬਹੁਤ ਜ਼ਿਆਦਾ, ਤੇ ਤਾਂ ਕਰਕੇ ਇਹਨਾਂ ਨੂੰ ਰੋੜੇ ਰਾੜੇ ਪਾ ਦਈਏ। ਧੋ ਕੇ ਰੋੜਾ ਪਾਈਏ ਤਾਂ ਬਾਹਲਾ ਵਧੀਆ ਰਹਿੰਦਾ ਹੈ ਨਾ। ਚੱਲ ਉਹਨਾਂ ਨੂੰ ਪਾਉਣਾ ਬਾਈ ਦਾਣੇ, ਰੋੜੇ ਕੁੱਟ ਲਾਂ ਮੈਂ, ਫਿਰ ਕਰਦਾ ਵੀਡੀਓ ਕੰਟੀਨਿਊ ਤੁਹਾਡੇ ਨਾਲ। ਚੱਕੋ ਭਾਈ, ਇੱਟ ਆਪਾਂ ਕੁੱਟ ਲਈ। ਇੱਟ ਦਈਏ ਇਹਨਾਂ ਨੂੰ ਹੁਣ ਪਾ ਪਾ। ਇਹ ਚੱਕੋ ਭਾਈ, ਖਾਓ ਇੱਟ। ਆਂਦੇ ਨੇ। ਇੱਟ ਤਾਂ ਪੂਰੀ ਵਧੀਆ ਚੀਜ਼ ਆ ਬਈ, ਇਹ ਖਾਂਦੇ ਕਬੂਤਰਾਂ ਨੂੰ ਪਾਉਣੇ ਆਪਾਂ। ਇੱਟ ਤਾਂ ਬਹੁਤ ਜ਼ਿਆਦਾ ਵਧੀਆ ਚੀਜ਼ ਆ। ਆਪਣੇ ਲਈ ਤਾਂ ਇੱਟ ਹੈਗੀ ਯਾਰ, ਆਪਾਂ ਤਾਂ ਪਾਇਆ ਕਰੀਏ ਕਬੂਤਰਾਂ ਨੂੰ ਆਪਣਿਆਂ ਨੂੰ। ਮੈਂ ਤਾਂ ਊਈਂ ਪਾਗਲ ਹੋ ਰਿਹਾ, ਪਾਉਂਦਾ ਨਹੀਂ ਇੱਟ। ਆਪਣੇ ਲਈ ਪਈ ਆ, ਲੋਕ ਹੋਰ ਕਿਤੋਂ ਲਿਆਉਂਦੇ ਨੇ ਬਈ, ਫੇਰ ਪਾਉਂਦੇ ਨੇ। ਆਪਣੇ ਲਈ ਪਈ ਆ ਘਰੇ, ਆਪਾਂ ਫੇਰ ਵੀ ਨਹੀਂ ਪਾਉਂਦੇ। ਆਪਣੇ ਜਿੰਨਾ ਪਾ ਕੇ ਕੌਣ ਹੋਊਗਾ? ਪਾਣੀ ਪੂਣੀ ਇਹਨਾਂ ਨੂੰ ਭਰ ਦਾਂਗੇ ਵੀ। ਕੋਈ ਚੱਕਰ ਨਹੀਂ, ਜਾਨਵਰ ਆਪਣੇ ਬੈਠੇ ਨੇ, ਫਿੱਟ ਨੇ ਜਮਾਂ। ਚੀਨਾ ਜਿਹਾ ਤਾਂ ਬਾਹਰੇ ਆ ਜਾਂਦਾ, ਮੈਂ ਤਾਂ ਪਤਾ ਨਹੀਂ ਕਿਉਂ ਯਾਰ। ਸਾਰੇ ਬਾਹਰੇ ਆ ਗਏ। ਉਹ ਖੱਟੀਆਂ ਦਾ ਵੀ ਆ ਗਿਆ। ਖੜੇ, ਖੜੇ, ਖੜੇ। ਖੜੇ, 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 ਖੜੇ। ਖੜੇ, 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 ਖੜੇ। ਖੜੇ, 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 ਖੜੇ। ਯਾਰ ਅੰਦਰ ਖਾਊਗਾ ਬਾਈ। ਇਹ ਤਾਂ ਕੱਟ ਕਰਨੇ ਪੈਣਗੇ ਕਬੂਤਰਾਂ ਦਾ ਲੋਟ ਆਉਣਾ। ਖੁੱਡਾ ਛੋਟਾ ਕਰਕੇ ਬਾਹਰੇ ਆ ਜਾਂਦੇ ਨੇ। ਖੁੱਡੇ ਦੀ ਵੀ ਸਫਾਈ ਥੋੜ੍ਹੀ ਜਿਹੀ ਕਰਨ ਵਾਲੀ ਆ ਯਾਰ, ਕਰਾਂਗੇ ਖੁੱਡੇ ਦੀ ਸਫਾਈ ਵੀ। ਅੰਦਰ ਖਾ ਲਓ ਪਤੰਦਰੋ, ਅੰਦਰ ਕਿਉਂ ਨਹੀਂ ਖਾਂਦੇ, ਮੈਂ ਤਾਂ ਐਂ ਹੈਰਾਨ ਆ। ਉਹਦੇ ਨਾ ਚਿੱਟੀਆਂ ਦੇ ਨੇ ਵੱਡੇ ਨੇ, ਆਹ ਮਹਿਲ ਕਲਾਂ ਵਾਲਾ ਬੈਠਾ ਜਿਹੜਾ, ਇਹਨੇ ਗਲਾਸ ਦੀ ਸਾਰੀ ਸੋਇਆਬੀਨ ਖਾਧੀ, ਕਹਿੰਦਾ ਸੀ ਸਾਰੀ ਗਲਾਸ ਦੀ ਪੱਟੂ ਨੇ। ਤੇ ਹੁਣ ਮੈਂ ਬਈ ਇਹਨਾਂ ਨੂੰ ਚੱਲ ਹੁਣ ਤਾਂ ਪਾ ਤੇ ਦਾਣੇ ਦੂਣੇ ਇਹਨਾਂ ਨੂੰ, ਓਕੇ ਕਰਤਾ ਕੰਮ। ਜਦੋਂ ਦਾਣੇ ਪਾਊਂ ਉਦੋਂ ਕਰੂੰ ਕੰਟੀਨਿਊ ਵੀਡੀਓ। ਤੇ ਬਾਕੀ ਹਜੇ ਪਾਣੀ ਪੂਣੀ ਨੂੰ ਲੇਟ ਧਰਾਂਗੇ ਆਪਾਂ, ਖਾ ਲੈਣ ਦੇ ਇਹਨਾਂ ਨੂੰ ਕੋਈ ਨਾ ਇਹੀ, ਹੈ ਨਾ। ਤੇ ਬਸ ਕਰਦੇ ਹਾਂ ਕਬੂਤਰ ਵੀ ਅੱਡ ਯਾਰ ਇਹਨਾਂ ਦੇ ਅੱਜ ਸਵੇਰ 'ਚ। ਆਹ ਤਾਂ ਕੋਈ ਚੱਕਰ ਨਹੀਂ ਏਡਾ, ਇਹ ਤਾਂ ਗਾਰੇ ਗੂਰੇ 'ਚ ਭਰਨ ਦੀ ਏਡੀ ਕੋਈ ਦਿੱਕਤ ਨਹੀਂ, ਇਹ ਜਮਾਂ ਨਾਰਮਲ। ਤੇ ਆਹ ਭਰਨੀ ਪਊ ਬਈ ਬਸ ਆਪਾਂ ਨੂੰ। ਇਹ ਮੈਂ ਭਰ ਦਿੰਦਾ ਗਾਰੇ 'ਚ ਹੁਣ, ਮੈਂ ਬਾਹਰੇ ਇੱਟਾਂ ਕੱਢ ਕੇ ਮਾੜਾ ਜਿਹਾ ਮਾਂਜਾ ਮਾਰ ਕੇ ਇੱਕੋ ਸਾਰ ਕਰਕੇ ਸਫਾਈ ਕਰ ਦਿੰਦੇ ਹਾਂ। ਤੇ ਨਾਲੇ ਆਹ ਵੱਢਦੀ ਹੈ ਯਾਰ, ਮੇਨ ਗੱਲ ਆਹ ਵੱਢਣੀ ਆ, ਹੁਣ ਆਰੀ ਹੈਗੀ ਆ ਇਹ, ਹੁਣ ਮੈਂ ਵੱਢ ਦੇਣਾ 2 ਮਿੰਟਾਂ 'ਚ। ਤੇ ਜਾਨਵਰ ਆਪਣੇ ਫਿਰਦੇ ਨੇ, ਫਿਰਦੇ ਰਹਿਣ ਦੇ ਹਜੇ, ਕਿੱਥੇ ਫਿਰਦੇ ਨੇ।
ਘਰ ਤੇ ਤਾਂ ਹੈ ਨਹੀਂ ਬੱਟੇ। ਆਹ ਫਿਰਦੇ ਨੇ ਬਈ। ਵਧੀਆ ਚਾਲ ਇਹਨਾਂ ਦੋਨਾਂ ਦੀ, ਫਿਰਦੇ ਨੇ, ਫਿਰਦੇ ਰਹਿਣ ਦੇ। ਚੱਕੋ ਭਾਈ, ਤੇ ਹੁਣ ਇਹਨਾਂ ਨੂੰ ਦਾਣੇ ਪਾ ਦਈਏ। ਇੱਟ ਤਾਂ ਇਹਨਾਂ ਨੇ ਲਈ ਖਾ। ਤੇ ਆ ਲਓ ਭਾਈ ਦਾਣੇ ਛਕੋ। ਪਾਣੀ ਭਰ ਦਈਏ ਨਾ ਬਾਈ ਇਹਨਾਂ ਦਾ, ਓਕੇ ਕਰਕੇ ਜਾਵਾਂ। ਪਾਣੀ ਭਰ ਦਈਏ। ਬਾਹਰੇ ਪਤਾ ਨਹੀਂ ਕਿਉਂ ਆਉਂਦੇ ਨੇ, ਫਿਰ ਕਰਨਾ ਪਊ ਇਹਨਾਂ ਦਾ ਅਰੇਂਜਮੈਂਟ। ਪਾਣੀ ਬਹੁਤ ਪੀ ਜਾਂਦੇ ਨੇ ਬਈ ਇਹ ਆਪਣੇ ਜਾਨਵਰ। ਤੇ ਚਲੋ ਠੀਕ ਆ ਬਈ, ਹੁਣ ਆਪਾਂ ਦਾਣੇ ਦੂਣੇ ਪਾ ਤੇ ਹੁਣ ਆਪਾਂ ਚੱਲਦੇ ਹਾਂ ਘਰੇ, ਆਪਦਾ ਕੰਮ ਤੇ ਵੀ ਜਾਣਾ ਬਾਈ। ਤੇ ਕਰਦੇ ਹਾਂ ਆਪਾਂ ਫਿਰ ਆ ਕੇ ਵੀਡੀਓ ਕੰਟੀਨਿਊ। ਹਾਂਜੀ, ਇੱਕ ਨਾ ਬਈ ਕਬੂਤਰ ਆਪਣੇ 2 ਕੁ ਵਜੇ ਬਹਿ ਗਏ, ਤੜਕੇ 7 ਵਜੇ ਛੱਡੇ ਸੀ, ਕਿਸੇ ਦਾ ਕਬੂਤਰ ਨਹੀਂ ਛੱਡਿਆ ਤੇ ਆਪਾਂ ਛੱਡੇ ਸੀ। ਤੇ ਆਪਣੇ ਦੋਨੇ ਕਬੂਤਰ ਬਈ ਬਹਿ ਗਏ। ਹੁਣ ਮੈਂ ਇਹਨਾਂ ਨੂੰ ਇੱਟਾਂ ਪਾ ਦਿਆਂ ਸੀ ਤੇ ਚੱਲ ਇੱਟ ਖਾ ਰਹੇ ਨੇ ਤੇ ਚੱਲ ਬੈਠੇ ਨੇ, ਖਾਈ ਜਾਂਦੇ ਨੇ, ਕੋਈ ਚੱਕਰ ਨਹੀਂ, ਨੋ ਇਸ਼ੂ। ਪੋਟੇ ਪਾਟੇ ਸੈੱਟ ਨੇ ਇਹਨਾਂ ਦੇ, ਬੱਚੇ ਬੁੱਚੇ ਆਪਣੇ ਸੈੱਟ ਨੇ। ਆਹ ਦੋਨੇ ਸੀ, ਇੱਕ ਪੱਠੀ ਆ, ਉਹ ਕਬੂਤਰ ਆ, ਇਹ ਦੋਨੇ ਉਡਾਏ ਹੋਏ ਸੀ ਬਈ, ਤਾਂ ਕਰਕੇ ਉਹ ਲਾਲ ਜਿਹਾ ਤਾਂ ਨਹੀਂ ਉਡਾਇਆ ਮੈਂ, ਝਾੜ ਚ ਆ ਬਈ, ਕਬੂਤਰ ਬਹਿ ਜਾਂਦਾ। ਤੇ ਹੁਣ ਆਪਾਂ ਦੋ ਤਾਹਾਂ ਆਪਣੇ ਕਬੂਤਰ ਦੋ ਤਾਹਾਂ ਬੰਨ੍ਹਤੇ, ਇਹ ਬੰਨੇ ਨਹੀਂ, ਇੱਕ ਤਾਂ ਬੰਨਤਾ ਲਾਲ ਸਿਰਾ ਜਿਹਾ ਤੇ ਇੱਕ ਬਚਾ ਆਪਾਂ ਐਂ ਛੱਡਤਾ ਆਪਣਾ। ਤੇ ਜਿਹੜਾ ਬਚਾ ਸੀਗਾ ਆਹ ਕਬੂਤਰ, ਇੱਕ ਹਰੇ ਪੱਲੇ ਵਾਲਾ ਬੱਚਾ ਸੀ ਜਿਹੜਾ, ਉਹ ਆਪਾਂ ਐਂ ਬਿਠਾਤਾ ਨਾਲ, ਤੇ ਜਿਹੜਾ ਕਬੂਤਰ ਸੀ ਉਹ ਆਪਾਂ ਬੰਨਤਾ ਨਾਲ। ਦੇਖਦੇ ਹਾਂ ਬਾਕੀ ਕੀ ਸਿਸਟਮ ਹੈ, ਬੈਠੇ ਨੇ ਆਪਣੇ ਜਾਨਵਰੋਂ ਤਾਂ। ਮੈਂ ਉਹਦਾ ਤਿਆਰ ਹੀ ਆ ਬਈ, ਖੁੱਡਾ ਮਿੱਟੀ ਪਾ ਦੀ ਦੇਖ ਛੱਤ ਤੇ ਹਨਾ, ਵੀ ਅੱਜ ਮੁੰਡੇ ਨੂੰ ਫੋਨ ਕਰਿਆ, ਟਾਕੀ ਚੜ੍ਹ ਜੂਗਾ, ਉਸ ਤੋਂ ਬਾਅਦ ਓਕੇ ਆ ਜਮਾ ਆਪਣਾ। ਖੁੱਡਾ। ਕਬੂਤਰ ਜਿਹਾ ਫਿਰਦਾ ਸੀ ਯਾਰ ਹਰੇ ਜਿਹੇ ਰੰਗ ਵਾਲਾ, ਮੈਨੂੰ ਲੱਗਿਆ ਜਿਵੇਂ। ਹੈਪੀ ਨੇ ਵੀ ਕਬੂਤਰ ਬੰਦ ਕਰ ਰੱਖੇ ਨੇ ਤੇ ਕਬੂਤਰ ਫਿਰਦਾ ਜ਼ਰੂਰ ਆ। ਇੱਥੇ ਸੀਗਾ, ਇੱਧਰ ਹੀ ਲੱਗਿਆ। ਤੇ ਕਰਦੇ ਆ ਚੱਲ ਟਰਾਈ, ਦਾਣੇ ਦੂਣੇ ਪਾਉਣੇ ਆ ਬਾਕੀ ਬਈ, 4 ਵੱਜਣ ਵਾਲੇ ਨੇ। ਸ਼ਾਮ ਦਾ ਟਾਈਮ ਹੋ ਗਿਆ ਬਈ, ਆ ਗਏ ਆਪਾਂ ਇੱਧਰ ਲੈ ਘਰੇ। ਤੇ ਇਹਨਾਂ ਦੀਆਂ ਰੋੜੀਆਂ ਦੀ ਚੱਕ ਬਈ, ਤੇ ਇਹਨਾਂ ਨੂੰ ਹੁਣ ਆਪਾਂ ਦਾਣੇ ਪਾਈਏ। ਬਸ ਇੱਕ ਅੱਧਾ ਦਿਨ ਖੜ੍ਹ ਜਾਓ, ਕਰ ਦਾਂਗੇ ਸੈਟਅਪ, ਓਕੇ ਕਰ ਦੇਣਾ, ਦੇਖਦੇ ਜਾਓ ਤੁਸੀਂ ਵੀ ਆਪਾਂ ਕੀ ਕੀ ਕਰਦੇ ਆ। ਹੁਣ ਸਾਰਾ ਸੈਟਅਪ ਓਕੇ ਕਰ ਦੇਣਾ, ਤੁਸੀਂ ਬਸ ਦੇਖਦੇ ਜਾਓ ਵੀ ਚੱਲ ਕੀ ਰਿਹਾ ਇਹ। ਦੀਪੀ ਦਾ ਆਪਾਂ ਨੂੰ ਬਹੁਤ ਸੁੱਖ ਹੋ ਗਿਆ ਆਪਣੇ ਮਿੱਤਰ ਦਾ। ਆਏ ਡੁੱਲ ਗਏ, ਚੱਲ ਕੋਈ ਨਾ। ਉਹ ਬੱਚਿਆਂ ਵਾਲੇ ਨੇ ਬਾਈ, ਬੱਚਿਆਂ ਨੂੰ ਚੋਗ ਦਿੰਦੇ ਨੇ ਫਿਰ। ਪਾਣੀ ਭਰ ਦਈਏ। ਨਿੱਘਾ ਜਿਹਾ ਪਾਣੀ ਉਹ ਠੀਕ ਹੈ। ਪਾਣੀ ਭਰਤਾ ਥੋੜਾ ਜਿਹਾ ਕੱਚਾ। ਚੱਕੋ ਭਾਈ, ਪਾਣੀ ਵੀ ਆਪਾਂ ਦਿੱਤਾ ਭਰ, ਰਿਪੋਰਟ ਕਰਤੀ ਓਕੇ। ਤੇ ਤਾਂ ਬੈਠੇ ਨੇ ਜਿਹੜੇ ਜਾਨਵਰ ਉਹ ਬਈ ਇੱਥੇ ਹੁਣ ਤੜਕੇ ਰੱਜੇ ਹੋਏ ਨੇ ਤੜਕੇ ਦੇ, ਉਹਨਾਂ ਦਾ ਬੈਠੇ ਹੀ ਰਹਿੰਦੇ, ਛੇੜੀ ਨਾ, ਲੇਟ ਹੀ ਲਾਹਾਂਗੇ ਉਹਨਾਂ ਨੂੰ ਹੁਣ। ਤੇ ਬੱਚਾ ਵੀ ਆਪਣਾ ਠੀਕ ਆ। ਬਸ ਹੁਣ ਛਤਰੀ ਲਾ ਦਾਂਗੇ, ਛਤਰੀ ਲਾ ਕੇ ਇੱਥੇ ਬੱਚਾ ਲਾਵਾਂਗੇ ਤਾਂ ਛਤਰੀ ਤੇ। ਹੁਣ ਪੀਲੀ ਤਹਿ ਲਾ ਕੇ ਨਾ ਆਹ ਸਾਰਾ ਗੰਦ ਮੰਦ ਜਿਹਾ ਆਪਾਂ ਚੱਕ ਦੇਣਾ ਬਾਈ, ਟੈਨਸ਼ਨ ਨਾ ਲਓ। ਮੈਂ ਉੱਥੋਂ ਵੱਧ ਕਾਲਾ ਆ ਥੋੜਾ ਜਿਹਾ, ਮੈਂ ਇੱਥੇ ਸੈਟਅਪ ਹੋਰ ਕਰ ਰਿਹਾ, ਤਾਂ ਕਰਕੇ ਮੈਨੂੰ ਟਾਈਮ ਲੱਗ ਰਿਹਾ, ਨਹੀਂ ਮੈਂ ਕਰ ਦਿੰਦਾ ਕਟਾ ਕਟੀ, ਕੋਈ ਚੱਕਰ ਨਹੀਂ ਤੇ ਆਪਾਂ ਨੂੰ ਇਹ ਚੀਜ਼ ਦਾ। ਬਈ ਹੁਣ ਬੱਚਿਆਂ ਬੱਚਿਆਂ ਦੇ ਜਾਨਵਰ ਰੱਖ ਲਾਂਗੇ। ਤੇ ਆਹ ਚਿਤਲੇ ਦਾ ਬੱਚਾ ਇੱਕ ਆਹ ਹੋ ਗਿਆ ਚਿੱਟੇ ਕਿੰਨੇ ਦਾ, ਇੱਕ ਹੋਰ ਹੋ ਗਿਆ, ਦੋ ਹੋ ਜਾਣਗੇ ਤੇ ਬਸ ਬਦਲੇ ਜਾਣਗੇ ਦੋਨੇ। ਤੜਕੇ ਨਿੰਮੂ ਤੋਂ ਵੀ ਲਿਆਵਾਂ Kabootar ਚੱਕ ਕੇ, ਇੱਧਰ ਗਾਰਾ ਗੂਰਾ ਲਾ ਕੇ ਬੰਦ ਕਰ ਦਾਂਗੇ ਸਾਰਾ ਕੁਛ। ਤੜਕੇ ਮੈਂ ਵਿਹਲਾ ਹੀ ਹਾਂ, ਇਹ ਕੰਮ ਕਰਨ ਤੇ ਤੜਕੇ ਕਰ ਦਾਂਗੇ ਬਈ।
ਤੇ ਬਾਕੀ ਬੱਚਾ ਸੈੱਟ ਆ ਆਪਣਾ ਲਗਭਗ ਠੀਕ ਹੈ। ਇਹਨੂੰ ਪਾਈਪ ਲਿਆ ਕੇ ਬਮਰਾਲ ਹੋਰ ਦਈਏ, ਥੋੜ੍ਹੀ ਜਿਹੀ ਪਾਵਰ ਜੈਲ ਦਈਏ, ਫੇਰ ਹੋਰ ਸੈੱਟ ਹੋ ਜਾਊਗਾ ਇਹ। ਹੁਣ ਤਾਂ ਆਪੇ ਖਾਣ ਲੱਗ ਗਿਆ, ਆਉਂਦਾ ਦਾਣੇ ਦੂਣੇ ਖਾਂਦਾ ਗਾ ਹੁਣ ਤਾਂ। ਠੀਕ ਆ, ਬਾਕੀ ਜਾਨਵਰ ਸੈੱਟ ਨੇ। ਤੇ ਹਾਂ, ਆਪੇ ਭੁੱਖ, ਜਦੋਂ ਭੁੱਖ ਲੱਗੂ ਯਾਰ ਖਾਊਗਾ ਜਾਨਵਰ ਹਨਾ। ਹੁਣ ਜਦੋਂ ਭੁੱਖ ਨਹੀਂ ਲੱਗੀ ਫਿਰ ਖਾਊਗਾ ਵੀ ਕਿੱਥੋਂ? ਬੱਚਿਆਂ ਬੁੱਚਿਆਂ ਰੋਟੀਆਂ ਰਾਟੀਆਂ ਪਾਇਆ ਕਰਾਂਗੇ ਹੁਣ ਇੱਧਰ ਲਿਆ ਕੇ ਇਹਨਾਂ ਨੂੰ, ਤਾਂ ਵੀ ਥੋੜ੍ਹਾ ਜਿਹਾ ਕਰਾਂਗੇ ਸੈਟਿੰਗ ਹਨਾ। ਤੇ ਬਸ ਠੀਕ ਆ ਬਾਈ, ਹੁਣ ਕੱਲ੍ਹ ਨੂੰ ਮਿਲਦੇ ਆ ਨਵੀਂ ਵੀਡੀਓ ਦੇ ਵਿੱਚ। ਮੈਂ ਥੋੜ੍ਹੇ ਬਹੁਤੇ ਜਿਹੜੇ ਰਹਿੰਦੇ ਨੇ ਕੰਮ ਉਹ ਕਰ ਲਾਂ, ਤੇ ਮਿਲਦੇ ਆ ਆਪਾਂ ਕੱਲ੍ਹ ਨੂੰ। ਓਕੇ ਜੀ। ਜੇ ਵੀਡੀਓ ਵਧੀਆ ਲੱਗਦੀ ਆ ਬਾਈ, ਲਾਈਕ ਕਰੋ ਹਨਾ, ਕਮੈਂਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਆਪਾਂ ਨਿੱਤ ਹੋਰ ਆਪਣਾ ਸੈਟਅਪ ਬਹੁਤ ਤਕੜਾ ਕਰਨਾ, ਸੋਚਿਆ ਬਹੁਤ ਵਧੀਆ ਹੋਇਆ ਤੇ ਉਹ ਆਪਾਂ ਕਰਨਾ ਵੀ ਹੈ, ਤੇ ਤਾਂ ਕਰਕੇ ਆਪਣੀ ਵੀਡੀਓ 'ਚ ਬਣੇ ਰਹੋ। ਤੇ ਮਿਲਦੇ ਹਾਂ ਆਪਾਂ ਕੱਲ੍ਹ ਨੂੰ ਜੀ ਇੱਕ ਨਵੀਂ ਵੀਡੀਓ ਤੇ ਨਵੇਂ ਟੌਪਿਕ ਦੇ ਨਾਲ। ਓਕੇ।